ਤੇ ਆਹ ਤੁਹਾਨੂੰ ਆਪਾਂ ਇੱਕ ਹੋਰ ਨਵੀਂ ਦੱਸਦੇ ਹਾਂ ਜਾਣਕਾਰੀ। ਆਪਾਂ ਇਹ ਤਾਂ ਨਹੀਂ ਦੱਸ ਸਕਦੇ ਵੀ ਇਹ ਕਿਵੇਂ ਸੈੱਟ ਕੀਤਾ ਹੈ, ਤੁਹਾਨੂੰ ਇਹਦੇ ਬਾਰੇ ਦੱਸ ਦਿੰਦੇ ਵੀ ਇਹਦੇ 'ਚ ਫਾਲਟ ਸੀ ਥੋੜ੍ਹਾ ਜਿਹਾ। ਆਹ ਦੇਖੋ, ਇੱਧਰੋਂ ਫਲੈਟ ਵੜਦਾ ਸੀ। ਆਹ ਦੇਖੋ ਕਿੰਨਾ ਇਹਨੇ ਖਰਾਬ ਕਰਤਾ, ਰਾਤ ਗੇੜਾ ਪਾਇਆ ਤੇ ਇੰਨਾ ਖਰਾਬ ਕਰਤਾ। ਫਲੈਟ ਚੜ੍ਹਦਾ ਸੀ ਇਹਦੇ ਉੱਤੇ ਆ ਕੇ, ਇਹ ਬੈਲਟ ਨਾਲ ਲੱਗਦਾ ਸੀ, ਯਾਨੀ ਕਿ ਉੱਪਰ ਚੜ੍ਹ ਜਾਂਦਾ ਸੀ। ਇੱਥੋਂ ਬੈਲਟ ਵੀ ਇਹਨੇ ਖਰਾਬ ਕੀਤੀ ਹੈ ਕੁਛ। ਤੇ ਇਹਦੀ ਸਵੇਰੇ ਸੈਟਿੰਗ ਕੀਤੀ ਆ। ਤੇ ਜਿਹੜੇ ਬੰਦੇ ਨੇ ਅਸੀਂ ਪੁੱਛਿਆ ਮਸ਼ੀਨ ਕਿਵੇਂ ਚੱਲਦੀ, ਉਹ ਤਾਂ ਆਂਹਦਾ ਨਜ਼ਾਰੇ ਨੇ, ਇਹ ਚਲਾਈ ਕਿਹੜੇ ਹਾਲ ਨਾਲ ਫਿਰਿਆ ਵੇ। ਹੈਂ ਸਿੰਧੂ, ਕਿਹੜੇ ਹਾਲ ਨਾਲ ਚਲਾਈ ਜਾਂਦਾ ਇਹ ਵੇਖਣ ਦੀ ਲੋੜ ਨਹੀਂ, ਬੰਦਾ ਚੰਗਾ ਹੋਣਾ ਚਾਹੀਦਾ। ਫਿਰ ਇਹ ਹਾਲ ਨਾਲ ਤਾਂ ਚੱਲੀ ਕੋਈ ਨਹੀਂ, ਟਾਈਮ ਨਾਲ ਠਾਲ ਦਿੱਤੀ ਕਿਤੇ, ਜਦੋਂ ਇੰਜਣ ਬਦਲਤਾ ਨੇ। ਇਹ ਤਾਂ ਉਹ ਇਹਦੇ ਵਾਲੀ ਗੱਲ ਹੀ ਬਣੀ ਹਨਾ, 46 ਵਾਲੀ ਕੰਮ। ਕਿੰਨਾ ਇਹ 19 21 ਵਧਿਆ, 2 ਪੁਆਇੰਟ ਵਧੇ ਹੀ ਇਹਦੇ ਨਾਲੋਂ। ਘਟਿਆ ਤਾਂ ਨਹੀਂ ਹਨਾ ਇਹਦੇ, ਉਹਦੇ ਚਲੋ ਉਹ ਪੁਲੀਆਂ ਪੁਲੀਆਂ ਉਹ ਚੱਲ ਗਈਆਂ ਨੇ, ਇਹਦੇ ਨਾਲ ਐਲੀਵੇਟਰ ਵੀ ਅਲੱਗ ਅਲੱਗ ਕਰਨੇ ਪੈਣੇ। ਉਹ ਬੈਲਟ 'ਚ ਆ ਐਲੀਵੇਟਰ ਪਾ ਕੇ ਤੇ ਇਹਨੂੰ ਗੇੜਾ ਗੂੜਾ ਪਾਈਏ ਹੁਣ ਦੁਬਾਰਾ। ਕਿਵੇਂ? ਲਾ ਤੇ ਟਾਂਕੇ? ਲਾ ਤਾ ਹੀ। ਯਾਰ, ਇਹ ਤਾਂ ਕਮਾਲ ਹੀ ਕਰ ਦਿੱਤੀ ਪੰਮਿਆ।
ਅੱਗੇ ਨਾਲੋਂ ਵਧੀਆ ਬਣਾਇਆ।
ਹੈਂ?
ਅੱਗੇ ਨਾਲੋਂ ਵਧੀਆ ਬਣਾਇਆ।
ਤੂੰ ਵਿੱਚ ਕੀ, ਪੰਮੇ ਨੇ ਵੀ SMS ਵੀ ਲਾ ਤਾ ਯਾਰ, ਮੈਂ ਤਾਂ ਉੱਧਰ ਗਿਆ, ਮੈਨੂੰ ਤਾਂ ਆਸ ਹੀ ਨਹੀਂ ਹੈਗੀ ਵੀ SMS ਲੱਗੇਗਾ ਕਿ ਨਹੀਂ ਲੱਗਣਾ। ਇਹ ਤਾਂ ਤੂੰ ਬਣਾ ਹੀ ਲਾ ਕਿੱਥੇ ਹੀ, ਮੈਂ ਨਾਲ ਜੋੜਤਾ ਸੀ। ਇਹ ਤਾਂ ਝੂਠ ਨਾ ਬੋਲਿਆ ਕਰ, ਇਹ ਤਾਂ ਇੱਥੇ ਪਿਆ ਵੇ। ਇੱਥੇ ਜੋੜਨਾ ਸੀ ਇਹਦੇ ਨਾਲ, ਫਿਰ ਮੰਨਦਾ ਤੈਨੂੰ ਮੈਂ, ਠੀਕ ਆ। ਤੇ ਵੀਰ ਜੀ, ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ ਸੀ ਕਿ ਅਸੀਂ ਪੁੱਛਿਆ ਸੀ ਡਰਾਈਵਰ ਨੂੰ, ਉਹਨਾਂ ਨੇ ਸਾਨੂੰ ਡਰਾਈਵਰ ਦਾ ਨੰਬਰ ਦਿੱਤਾ ਕਿ ਡਰਾਈਵਰ ਨਾਲ ਗੱਲ ਕਰੋ ਵੀ ਮਸ਼ੀਨ ਕਿਵੇਂ ਚੱਲਦੀ ਰਹੀ ਆ। ਪਤਾ ਨਹੀਂ ਉਹ ਚਲਾਉਂਦਾ ਵੀ ਰਿਹਾ ਜਾਂ ਨਹੀਂ ਚਲਾਉਂਦਾ ਰਿਹਾ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਮੈਂ ਉਹਨੂੰ ਫੋਨ ਕੀਤਾ ਡਰਾਈਵਰ ਨੂੰ ਵੀ ਵੀਰੇ ਕੰਬਾਈਨ ਕਿੱਦਾਂ ਚੱਲੀ ਹੈ, Dasmesh ਕਿਵੇਂ ਚਲਾਉਂਦੇ ਰਹੇ ਤੁਸੀਂ? ਉਹਦਾ ਬਾਈ ਅੱਖਾਂ ਮੀਚ ਕੇ ਬਹਿ ਜੀਂ, ਨਜ਼ਾਰੇ ਨੇ, ਤੈਨੂੰ ਇੰਨੀ ਵਧੀਆ ਚੱਲੀ ਆ ਨਾ, ਪੁੱਛੋ ਨਾ। ਤੇ ਜਿਹੜੇ ਗੇੜਾ ਪਾਇਆ ਪਰਸੋਂ ਨਾ, ਸਾਨੂੰ ਪਤਾ ਇਹਨੂੰ ਕਿਹੜੇ ਹਿਸਾਬ ਨਾਲ ਗੇੜਾ ਪਾਇਆ, ਇਹਦੇ ਅਜੇ ਨੁਕਸ ਨਿਕਲੀ ਜਾਂਦੇ ਆ। ਤੇ ਆਹ ਇੰਜਨ ਦਾ ਕੱਢਿਆ ਫਾਲਟ ਤੁਹਾਨੂੰ ਦੱਸਿਆ ਸੀ ਹੁਣੇ ਹੀ। ਤੇ ਆ ਫਲੈਟ ਇੱਧਰ ਉੱਪਰ ਚੜ੍ਹ ਆਉਂਦਾ ਸੀ ਇਹਦੇ, ਇਹ ਬੈਲਟ ਦੇ ਉੱਪਰ ਚੜ੍ਹ ਆਉਂਦਾ ਸੀ, ਨਾਲ ਲੱਗਦਾ ਸੀ, ਇਹ ਨੁਕਸ ਕੱਢਿਆ ਇੱਕ ਇਹਦਾ। ਤੇ ਇੱਕ ਆ ਬੈਲਟਾਂ ਬੂਲਟਾਂ ਦਾ, ਯਾਨੀ ਕਿ ਹੁਣ 100% ਆਪਾਂ ਨੂੰ ਆਸ ਆ ਵੀ ਮਸ਼ੀਨ ਵਧੀਆ ਚੱਲੂਗੀ, ਕੋਈ ਕਮੀ ਨਹੀਂ। ਹੁਣ ਆਪਾਂ ਇਹਨੂੰ ਪਲਟਾ ਲਾਉਣਾ, ਉਹਨੂੰ ਤਾਂ ਲਾਤਾ, ਕੱਲ੍ਹ ਬਣਾਤਾ। ਕੋਈ ਇਹਨਾਂ ਨੇ ਚਾਦਰ ਚੁੱਦਰ ਨਹੀਂ ਵੱਢੀ ਯਾਰ, ਇਹਦਾ ਅਸੀਂ ਵੱਢਾਂਗੇ ਤੇ ਅਸੀਂ ਉਹ ਕਰਾਂਗੇ। ਹਾਂ, ਤੁਸੀਂ ਕੀ ਇੰਟਰਵਿਊ ਦੇਣ ਆਏ? ਇੱਧਰ ਆਓ ਮਾੜੇ, ਦੱਸੋ, ਦੱਸੋ ਕੀ ਕਹਿਣਾ ਹੈ ਜੀ?
ਅਸੀਂ ਤਾਂ ਕੁਛ ਨਹੀਂ ਕਹਿਣਾ।
ਕੁਛ ਨਹੀਂ, ਫਿਰ ਆਪਾਂ ਵੱਢੀ ਲਾਈਟ ਵੇਖੋ, ਆਈ ਕਿ ਨਹੀਂ ਆਈ?
ਲਾਈਟ ਕੋਈ ਨਹੀਂ ਆਈ।
ਚੈੱਕ ਕਰੋ ਜਾਓ।
ਆਈ ਨਹੀਂ ਤਾਂ ਮੋਟਰ ਤੇ ਨਾ ਧੋ ਲਈ ਛੱਡਦਾ।
ਹੱਥ ਨਾਲ ਪਾਣੀ ਮਾਰ ਮਾੜੇ ਦੋ ਬਾਲਟੀਆਂ ਦੇ ਬਸ।
ਮਾਰ ਤੇ ਇੱਕ ਤਾਂ ਧੋ ਦਈਏ।
ਬਸ ਠੀਕ ਹੈ।
ਆਹ ਰੰਗ ਧੋਈ ਹੈ ਦੂਜੀ ਇਹ ਨਹੀਂ ਹੁੰਦਾ ਮੈਂ।
ਬਸ ਹੱਥ ਖੜੇ ਨੇ। ਹੈਂ?
ਜ਼ਿਆਦਾ ਵੱਡਾ ਥੋੜਾ ਉੱਤੋਂ ਮਾਰਨਾ ਪੈਣਾ।
ਨਹੀਂ, ਹੱਥ ਖੜੇ ਨੇ। ਤੂੰ ਦੱਸ ਵੀ ਤੇਰੇ।
ਮੈਂ ਥੋੜਾ ਚਲਾਣਾ।
ਥੋੜਾ ਨਹੀਂ, ਹੱਥ ਖੜੇ ਨੇ ਕਿਵੇਂ ਨੇ? ਥੋੜਾ ਤਾਂ ਸਾਰੇ ਚਲਾ ਲੈਂਦੇ ਆ। ਕਿਵੇਂ?
ਆਹ ਕਿੱਲੀ ਨਾਲ ਹੱਟ ਨਹੀਂ ਪੈਂਦੀ ਪਈ।
ਇਹ ਬੰਦੇ ਕਹਿੰਦੇ ਜੀ ਸਾਡੇ ਕੋਲ ਆਹ ਨਹੀਂ ਪਟੀਚਾ। ਜੇਕਰ ਆਪਣੇ ਕੋਲ ਸੀਜ਼ਨ ਦੇ ਬਾਈ ਚਾਂਸ ਬੈਰਿੰਗ ਟੁੱਟਦਾ ਜਾਂ ਕੋਈ ਸ਼ਾਫਟ ਨੂੰ ਫਾਲਟ ਬਣਦਾ, ਫਿਰ ਕਿਵੇਂ ਕੱਢੋ ਤੁਸੀਂ? ਉਹਦਾ ਤੁਸੀਂ ਔਗਲ ਪਾੜ ਕੇ ਕੱਢਿਆ ਯਾਰ।
ਤੇ ਜਿਵੇਂ ਹੁਣ ਬਾਹਰ ਕੱਢ, ਜਿਵੇਂ ਹੁਣ ਬਾਹਰ ਕੱਢੀ ਬੈਠੇ ਆ।
ਨਹੀਂ ਤਾਂ ਉੱਥੇ ਇੰਨਾ ਟਾਈਮ ਹੁੰਦਾ ਸੀਜ਼ਨ ਦੇ ਵਿੱਚ?
ਕੱਢਣਾ ਹੀ ਪੈਣਾ ਸੀ, ਤੇ ਚੱਲਣਾ ਹੀ ਨਹੀਂ, ਖੜੀ ਰਵੇ।
ਚੱਲਣਾ ਕਿਉਂ ਨਹੀਂ?
ਹੈਂ?
ਇੱਥੇ ਲੰਮੀ ਚੀਜ਼ ਰੱਖੋ ਤਾਂ ਹੱਟ ਠੋਕਣਾ।
ਇਹ ਨਾਲ ਲੱਗਦਾ ਵੀ ਸ਼ਾਫਟ ਵੀ ਖਰਾਬ ਕਰੀਏ ਹੁਣ।
ਸ਼ਾਫਟ ਨਹੀਂ ਖਰਾਬ, ਚੈੱਕ ਨਟ ਖਰਾਬ ਕਰੀਏ।
ਕੀ ਚੀਜ਼ ਆ?
ਚੈੱਕ ਨਟ।
ਚਿਕਨ ਨਾਲ ਥੋੜਾ ਸ਼ਾਫਟ ਵੀ ਨਾਲ ਹੋਵੇਗੀ ਕਿ
ਨਹੀਂ ਨਹੀਂ, ਚੈੱਕ ਨਟ ਤੇ ਸੱਟਾਂ ਮਾਰ ਰਹੇ ਆ।
ਚਿਕਨ ਨਾਲ ਥੋੜਾ ਵੱਜਦੇ ਹੁੰਦੇ ਨੇ ਸੱਟਾਂ।
ਇੱਥੇ ਵੱਜੇਗੀ ਤੇ ਬਾਅਦ ਚੈੱਕ ਨਟ ਤੋਂ ਆਪਾਂ ਵੱਢ ਕੇ ਕੱਢ ਦਿਆਂਗੇ, ਨਵਾਂ ਚੈੱਕ ਨਟ ਛੱਡ ਦੇਣਾ।
ਬਸ ਹੁਣ ਨਹੀਂ ਨਿਕਲਿਆ। ਹੈਂ?
ਥੋੜਾ ਮਾਰੀ ਉੱਤੇ
ਕੀ?
ਮੱਥਾ ਦਾ ਫੁੱਲਣਾ ਵਾਧੂ।
ਮਾਰੀ, ਥੋੜਾ ਮਾਰੀ ਹੈ ਉੱਤੇ ਤਾਂ ਹੀ ਨਿਕਲਿਆ।
ਥੋੜਾ ਤਾਂ ਮਾਰੀ ਜਾਂਦਾ ਸੀ, ਤੁਸੀਂ ਮਾਰ ਮਾਰ ਕੇ ਅੰਬ ਗਿਆ ਹੋਣਾ ਜੀ ਥੋੜਾ ਤਾਂ।
ਥੋੜਾ ਅੰਬੇ ਨਹੀਂ ਅਸੀਂ।
ਹੋਰ
ਮਾਰੇ ਹੱਡਾ।
ਆਹ ਚੀਜ਼ ਹੱਟ ਨਹੀਂ ਨਾ ਪੈਂਦੀ ਫਿਰ ਖੁੱਲ।
ਫਿਰ ਦਰਸ਼ਨ ਨਾਲ ਲੈ ਲਓ, ਦਰਸ਼ਨ ਵਾਲਾ।
ਹੂੰ। ਨਹੀਂ, ਹੱਥ ਤੇ ਛੋਟਾ ਹੋਣਾ ਆਹ ਚੀਜ਼।
ਉਹ ਉੱਥੇ ਸੰਨੀ ਹੈਗੀ ਉਹਨਾਂ ਕੋਲ, ਜਾ ਲਿਆ ਫੜ ਕੇ।
ਸੰਨੀ ਦਿਓਲ ਕਿੱਥੇ ਗਿਆ?
ਉੱਥੇ ਗਿਆ, ਉਹਨੇ ਪਟਣਾ।
ਇਹ ਉਹਦਾ
ਆੜੀ ਕਹਿੰਦਾ ਹੱਥ ਖੜ ਤਾਂ ਕੀਤਾ ਹੀ ਕੋਈ ਨਹੀਂ।
ਕਿਆ ਹੋਇਆ ਬਣਾ ਉੱਤੇ।
ਹਾਏ, ਹੱਥ ਖੜ ਕੀਤਾ ਹੀ ਨਾ ਵੀ ਸਾਡੇ ਵਾਸਤੇ
ਹੂੰ।
ਗ੍ਰਾਈਂਡਰ ਨਾਲ ਵੱਢ ਕੇ ਹਰੇਕ ਬੰਦਾ ਕੱਢ ਲੈਦਾ।
ਕੰਮ ਬਾਹਰ, ਵੀ ਸਾਡੇ ਵਾਸਤੇ ਕੰਮ ਬਾਹਰ ਹੈ।
ਮੈਂ ਥੋੜੇ ਜਿਹੇ ਕੀਤੇ ਨੇ।
ਆ ਨਿਕਲਿਆ ਪਿਆ ਕਿ ਨਹੀਂ?
ਗ੍ਰਾਈਂਡਰ ਨਾਲ ਤਾਂ ਬੰਦਾ ਹਰੇਕ, ਗ੍ਰਾਈਂਡਰ ਨਾਲ ਤਾਂ ਹਰੇਕ ਬੰਦਾ ਕੱਢ ਲੈਦਾ।
ਨਹੀਂ, ਪਰ ਕਿਸੇ ਵੀ ਕੱਢ ਨਿਕਲਿਆ ਪਿਆ ਕਿ ਨਹੀਂ ਇਹ?
ਗ੍ਰਾਈਂਡਰ ਨਾਲ ਅਸੀਂ ਵੱਢ ਕੇ ਕੱਢ ਲਈ ਆ।
ਗ੍ਰਾਈਂਡਰ ਤਾਂ ਚਲਾਇਆ ਨਹੀਂ, ਲਾਈਟ ਹੀ ਕੋਈ ਨਹੀਂ। ਗ੍ਰਾਈਂਡਰ ਤਾਂ ਉਹ ਕੱਜਾ ਪਿਆ। ਆਹ ਗ੍ਰਾਈਂਡਰ ਕਿੱਥੇ ਆ? ਵੇਖੋ ਜੀ, ਤੁਹਾਨੂੰ ਗ੍ਰਾਈਂਡਰ ਵਿਖਾਉਣੇ। ਮੀਂਹ ਪਿਆ ਤਾਜ਼ਾ ਤਾਜ਼ਾ, ਬੰਦੇ ਹੁਣ ਚਲਾਕੀਆਂ ਕਰਨ ਲੱਗ ਗਿਆ। ਇਹ ਆ ਤੁਹਾਨੂੰ ਗ੍ਰਾਈਂਡਰ ਵਿਖਾਉਣੇ। ਆਹ ਦੇਖ ਲਓ, ਗ੍ਰਾਈਂਡਰ ਕੱਜਾ ਪਿਆ ਇੱਥੇ। ਆ ਮੀਂਹ ਪਿਆ, ਪਾਣੀ ਖੜਾ ਤੇ ਇਹ ਸੱਟ ਮਾਰਾਂ ਪੱਟ ਹੈ ਚਿਕਨਾਟਾ ਦੇਖੋ।
ਤੇ ਆਹ ਕਹਿੰਦੇ ਚੱਕ ਨਾਲ ਤੈਨੂੰ ਤੋੜਾ ਚੱਕ ਨਟ ਹੈ। ਤੇ ਤੂੰ ਰੋਲਾ ਤੁਸੀਂ ਵੀ ਜੋ ਖਰਾਬ ਕਰਨਾ।
ਆ ਗਈ ਏ, ਤਾਰ ਲਾਓ ਫਿਰ।
ਤੇ ਨਿੱਕੀ ਗੁੱਲੀ ਅੰਦਰ ਵੇਖ।
ਉਹ ਗੁੱਲੀ ਚੱਕੀ, ਉਹ ਪਈ ਬਾਹਰ, ਉਹ ਤੇਰੇ ਪੈਰਾਂ 'ਚ ਪਈ, ਚੱਕੀ।
ਸ਼ੀਲਡ ਉੱਤੇ ਰੱਖੋ। ਅੱਜ ਆਪਾਂ ਸ਼ੀਲਡਾਂ ਨੂੰ ਮਾਰਤਾ ਜੀ ਕਾਸਟਿਕ ਵਗੈਰਾ, ਦੇਖ ਨਿਕਲੀਆਂ ਸ਼ੀਲਡਾਂ ਕਿਵੇਂ। ਇਹਨੂੰ ਆਪਾਂ ਹੋ ਸਕਦਾ ਅੱਜ ਹੀ ਆਪਾਂ ਪੇਂਟ ਕਰ ਦਈਏ।
ਕਰ ਲਾਂਗੇ।
100% ਮੈਂ ਦੇ ਵੀ ਅੱਜ ਹੀ ਕਰ ਦਿਆਂਗੇ। ਜੇ ਕੋਈ ਰੜਕ ਰਹਿ ਗਈ ਤੇ ਫਿਰ ਕੱਲ ਨੂੰ। ਮਸ਼ੀਨ ਕਰਦੇ ਹਾਂ ਸਟਾਰਟ। ਲੱਖਾ ਏ, ਉਹਦੇ ਪਾਣੀ ਪਾਉਣਾ ਪੈਣਾ ਥੋੜਾ ਜਿਹਾ। ਦੂਜੀ ਲਾ ਸ਼ੀਲਡ ਧੋ ਕੇ ਤੇ ਫਿਰ ਆਪਾਂ
ਚੰਚਲ ਨੇ ਬਣਾਈ ਹੈ ਸ਼ਾਫਟ, ਵੇਖ ਲੈ।
ਆਪਾਂ ਬਣਾਈ, ਚੌਂਚੂ ਨੇ ਬਣਾਈ ਹੈ ਨਾ, ਉਹਦੇ ਕੋਲੋਂ ਬਣਵਾ ਕੇ ਲਿਆਂਦੀ।
ਆ ਚੰਚਲ ਲਿਆਂਦੀ ਬਣਵਾ ਕੇ।
ਨਵੀਂ ਸ਼ਾਫਟ ਪਾਈ ਹੋਈ ਏ।
ਆ ਮੈਂ ਕੀਤੀ ਹੈ ਨਾ।
ਇਹ ਮੈਂ ਹੀ ਵੈਲਡਿੰਗ ਕੀਤੀ ਸਾਈਡਾਂ ਤੇ ਠੋਕਦੇ ਸੀ ਆਪਾਂ।
ਆ ਕੱਟ ਨਹੀਂ, ਪਾਣੀ ਪਾਣਾ ਹੈ।
ਉਹਦੇ ਹੀ ਪਾ ਕੇ ਵੇਖ ਹੁਣ।
ਪਾਣੀ ਕਿਤੇ ਪਾਣਾ?
ਉਹ ਧੋ ਕੇ ਲਾਓ ਸ਼ੀਲਡ ਵੀ, ਤੁਹਾਨੂੰ ਸਾਫ਼ ਕੱਪੜਾ ਮਾਰੋ।
ਆ ਰਹੀਆਂ ਧੋ ਲੈਂਦੇ, ਉਹ ਪਈਆਂ ਦੋਵੇਂ ਧੋਤੀਆਂ ਪਈਆਂ।
ਦੋਵੇਂ ਧੋਤੀਆਂ। ਕਾਸਟਿਕ ਦਾ ਸਾਲਟ ਤਾਂ ਨਿਗਾਹ ਰੇੜਾ ਲਾਓ, ਖੇਡੋ ਖੇਡੋ।
ਉਹ ਤੇਰਾ ਬਣ ਗਿਆ ਹੀ ਨਿਆਰਾ।
ਇਹ ਵਾਪਸ ਮੰਗੇ ਦਾ ਅਗਲਾ।
ਤੈਨੂੰ ਦੇ ਦਾਂਗੇ, ਆਪਾਂ ਕੀ ਕਰਨਾ ਇਹਨੂੰ।
ਉਹ ਤੇਰਾ ਬਣ ਗਿਆ ਈ।
ਕਿਵੇਂ ਵਿੱਚ ਸ਼ਾਫਟ ਕਿੰਨੀ ਕੁ?
ਇੱਕ ਨੰਬਰ ਵੱਡਾ ਤਾਂ ਨਹੀਂ ਪੈਣਾ। ਉਹ ਮੈਂ ਲੈ ਅਲੱਗ ਥੋੜਾ ਲਈ, ਲੱਖ ਥੋੜਾ ਲਈ।
ਨਹੀਂ, ਵੱਡਾ ਕਿੱਥੋਂ ਪੈਣਾ? ਕਾਟਰ ਕਿੱਥੇ ਗਈ?
ਕੱਟ ਥੱਲੇ।
ਵੇ ਕਾਟਰ ਤਾਂ ਜੇ ਗਈ ਨਹੀਂ ਤੇ ਢਿੱਲੀ ਕਿੱਥੇ ਗਈ ਹੈ? ਬੰਦੇ ਬਣੇ ਖਾਧੀ ਕੀ ਫਿਰਦੇ ਨੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ।
ਇੰਨੀ ਤਾਂ ਢਿੱਲੀ ਕਰ ਰਹੇ।
ਕਿੱਥੇ ਢਿੱਲੀ ਹੈ? ਆ ਕੇ ਕੋਈ ਚੀਜ਼ ਆ, ਗੁੱਲਾ ਗੁੱਲਾ ਜਿਹਾ, ਤੇ ਇਹਨੂੰ ਮਾਰੀ ਸੱਟ। ਤੇ ਉਹਦਾ ਔਗਰ ਹੀ ਪਾੜ ਕੇ ਘੱਲ ਦਿੱਤਾ। ਉਹ ਕਰਲਾਵੇ ਦਾ ਪਹਿਲੋਂ ਕਰਲਾਈ ਜਾਂਦਾ, ਬੀਬੀ ਮੇਰੀ ਕੁੱਟੇ ਦੀ ਮੈਨੂੰ ਵੀ ਪੈਸੇ ਇੰਨੇ ਘੱਟ ਲਾਏ ਤੂੰ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਤੇ ਆ ਜੀ ਆਪਾਂ ਔਗਰ ਲੈ ਆਂਦਾ ਜੀ, 14 ਇੰਚ ਦੇ ਕੇ 16 ਲੈ ਆਂਦਾ। ਤੇ ਆਹ ਥਾਲੀ ਜਿਹੀ ਨਹੀਂ ਨਿਕਲੀ ਤੇ ਬੰਦਾ ਪਾਣੀ ਪੂਣੀ ਵਗੈਰਾ ਪਾਣਗੇ ਹੁਣ, ਪਾ ਕੇ ਤੇ ਸੱਟਾ ਸੁੱਟਾ ਮਾਰ ਕੱਢਣਗੇ। ਉਹ ਪਾੜ ਕੇ ਬੀਜ ਦਿੱਤਾ ਇਹਨਾਂ ਨੇ, ਆਪਾਂ ਵਿੱਚ ਦਿੱਤਾ ਤਾਂ ਆਪਾਂ ਲਿਆਂਦਾ ਜੀ ਆਹ 16 ਇੰਚ ਰੂਲਾ। ਤੇ ਦੇਖੋ ਜੀ, ਹੈ ਇਹ ਪੁਰਾਣਾ ਸੈਕਿੰਡ ਹੈਂਡ ਹੈ ਤੇ ਨਵੇਂ ਦੇ ਨਵੇਂ ਵਰਗਾ ਹੀ ਇਹ ਜੀ। ਤੇ ਆਪਾਂ ਨੂੰ ਫ੍ਰੀ ਵਰਗਾ ਹੀ ਮਿਲ ਗਿਆ। ਜਿਹੜਾ ਬੰਦਾ ਵੇਚ ਕੇ ਗਿਆ, ਉਹ ਬੰਦਾ ਬਾਅਦ ਚ ਥੋੜ੍ਹਾ ਜਿਹਾ ਆਪਸੇ ਪਛਤਾਉਂਦੇ ਸੀ, ਯਾਰ ਤੂੰ ਤੇਰੇ ਕਹੇ ਦੇ ਵਿੱਚ ਆ, ਮੈਂ ਤੂੰ ਐਵੇਂ ਕਹਿ ਕੁਹਾ ਕੇ ਵੇਚ ਵਿਕਾ ਤਾ। ਇਹਦਾ ਵਿਚਾਲੀ ਲਾਈਨ ਖਰਾਬ ਸੀ ਆ ਜਿਹੜੀ ਦਿਖਦੀ ਆ ਤੁਹਾਨੂੰ, ਇਹ ਉਹਨਾਂ ਨੇ ਨਵੀਂ ਲਾਈ ਆ ਤੇ ਤਕਰੀਬਨ ਰੂਲਾ ਨਵਾਂ ਹੀ ਬਣ ਗਿਆ। ਤੇ ਆਪਾਂ ਲਿਆ ਜੀ ਇਹ। ਗੁੜਕੇ ਨਾ ਪਾੜਿਓ ਹਾਰੇ।
ਇਹ ਨਿਕਲਣਾ ਇਸ ਤਰ੍ਹਾਂ ਨਾ।
ਨਹੀਂ, ਐਸ ਪ੍ਰੈਸ ਤੇ ਇਹਨੂੰ ਪੱਟਣਾ ਤਾਂ ਪੈਣਾ, ਇਹਨੂੰ ਪੱਟੋ।
ਤੇ ਫਿਰ ਆਹ ਚੈੱਕ ਨਟ ਲਾ ਲਈ ਤੇ ਉਹਦਾ ਠੋਕ ਲਈ, ਫਿਰ ਉਹਨਾਂ ਰਗੜ ਲਾ।
ਚੇਕਣਾ ਨੂੰ ਮਾੜਾ ਜਿਹਾ ਕਸੋ, ਵਿਚਾਲੇ ਨੂੰ ਰੱਖੋ ਗੁੱਲਾ। ਉਹਦੀ ਸਾਫਟ ਤਾਂ ਗਈ ਕੋਈ, ਸਿੱਧੀ ਸਿੱਧੀ ਕਰਾ ਕੇ ਤੇ ਇੱਕ ਹੋਰ ਸਪੇਅਰ ਲੈਣੀ ਪੈਣੀ ਆ। ਤੇ ਆਪਾਂ ਜੀ ਇਹਨੂੰ ਪਾਉਣਾ, ਇਹਨੂੰ ਪਹਿਲੇ 14 ਇੰਚ ਸੀ 4600 ਨੂੰ, ਤੇ ਇਹਨੂੰ ਆਪਾਂ ਹੁਣ ਪਾਉਣਾ 16 ਇੰਚ, ਤੇ ਕੱਢ ਕੇ ਆਪਾਂ ਲੈ ਗਏ। ਤੇ Dasmesh ਦਾ ਵੀ ਬਸ ਕੰਮ ਥੋੜ੍ਹਾ ਜਿਹਾ ਸੇਹਰਾਂ ਦੇ ਕੰਮ ਆਇਆ ਖੜਾ। ਹਾਂ।
ਇਹਦਾ ਆਇਆ ਲੰਬਾਈ ਬੜੀ।
ਕਿਹੜੀ?
ਜੱਸੀ ਮਸ਼ੀਨ ਦੀ ਲੰਬਾਈ।
ਕਿਹੜੀ?
34 ਇੰਚ ਲੰਮਾ, ਅੱਜ ਚੌੜੀ। ਇਹਦੀ ਹੈਗੀ 29 ਇੰਚ ਹਰੀ।
ਉਹਦੀ ਕਿੰਨੀ ਹੈ?
ਇਹਦੀ 34।
ਚੋਲੀ ਮਿਣੀ ਕਿੱਥੋਂ ਤੂੰ?
ਉਹ ਸਾਈਡ ਤੋਂ ਮਿਣੀ ਹੈ ਤੇ ਆਹ ਐਂਗਲ ਤੋਂ ਮਿਣੀ ਹੈ।
ਮਿਣਤੀ ਕਿੱਥੋਂ ਕੀਤੀ?
ਪੈਰ ਗੁੱਸਾ ਆ।
ਉਹ ਟਿੱਕੀ ਲਾ ਕੇ ਦੇਣੀ ਜਾਈ।
ਸਿੱਧਾ ਕਰਕੇ ਕੈਮਰਾ ਅੱਗੋਂ ਲਾ ਸਾਨੂੰ।
ਸ਼ੰਭੂ ਓਏ, ਤੇਰੇ ਮੰਗੀ ਵਾਲਾ ਦਿੱਤੇ ਨੇ।
ਢਿੱਡ ਤੇ ਆ ਗਿਆ।
ਫਿਰ ਇਹੋ ਗੁੱਛੇ ਇਹੋ ਹੀ ਪਾਣੇ ਪੈਂਦੇ। ਇਹੋ ਹੀ। ਨਹੀਂ, ਇੱਥੇ ਕਿੱਲੀ ਪਾਵਾਂ ਤੇ ਜਦੋਂ ਉਹਦੇ ਬਰਾਬਰ ਵਿੱਚ ਪੈ ਗੁੱਛਾ ਆ।
ਓਏ। ਆਓ ਬਿੱਟੂ। ਉਹ ਟਿੱਕੀ ਲਾ ਕੇ ਦੇਵੀਂ। ਜਾਈਂ। ਓਏ।
ਖੋਲ ਲੈ ਯਾਰ, ਇਹ ਕੰਮ ਆਪਦਾ ਲੱਗੇ।
ਉਹਨੇ ਉੱਤੇ ਬੈਠਾ, ਉਹ ਰਗੜਨੀ ਨੇ। ਆ ਜਾਈਂ।
ਤੂੰ ਕਿਹੜਾ ਵੇਖ ਕੇ ਹੱਟ ਮਾਰਨੀ ਤੇ ਤੂੰ।
ਬਸ। ਬਣਾ ਇਹ ਆਪਾਂ ਅੱਗੇ। ਐਸਾ ਮੈਂ
ਆਹ ਨੀਵਾਂ ਲਾਣਾ ਸੀ। ਦੱਸ।
ਇੱਥੇ ਬਣਾਇਆ ਐਸਾ ਮੈਂ ਸਟੀਅਰਿੰਗ ਲਾਇਆ ਸੀ ਨਾਲ।
ਹਾਂ।
ਹਾਂ, ਉਹ ਬੜਾ ਔਖਾ ਸੀ।
ਇੱਕ ਅੱਜ ਮਸ਼ੀਨ ਵੇਚਿਆ ਪੰਮੇ ਤੇਰੇ ਵਾਸਤੇ ਸੀ।
ਬੜਾ ਸ਼ਾਦੀ।
ਹਾਂ।
ਆਪਣੀ ਕੈਮਰਾ।
ਫਿਰ ਕੋਈ ਮਸ਼ੀਨ ਵੇਖਣ ਵਾਲੀ ਏ। ਇੱਕ ਨੰਬਰ ਹੈ। ਉਹਦੇ ਚ ਆਫਰ ਬੜੇ ਨੇ। ਚਲਦੀ ਮਸ਼ੀਨ ਤੇ ਅਗਰ ਤੂੰ ਡੀਜ਼ਲ ਮੇਨ ਸਕਣਾ ਹੈ। ਚਲਦੀ ਮਸ਼ੀਨ ਤੇ ਪਾ ਵੀ ਸਕਣਾ ਚਲਦੀ ਤੇ।
ਟਰੈਕਟਰ ਤੇ ਵੇਖ।
ਤੇ ਇੱਕ ਤੇ ਦਿਹਾੜੀ ਤੇ ਇੱਕ ਬੰਦਾ ਤਾਂ ਰਹਿਣਾ, ਮੈਂ ਕਹਿੰਦਾ ਟੈਂਕੀ ਦੇ ਪਿੱਛੇ ਵੇਖਣ ਵਾਸਤੇ।
ਟਰੈਕਟਰ ਵਾਲੀ ਹੈਗੀ ਫਿਰ?
ਨਹੀਂ, ਟਰੈਕਟਰ ਵਾਲੀ ਨਹੀਂ ਹੈਗੀ। ਹੈਗੀ ਦੂਜੀ, ਇੰਜਨ ਹੈਗਾ ਤੇ ਟੈਂਕੀ ਪਿੱਛੇ।
ਠੀਕ।
ਬੜਾ ਪੁਰਾਣਾ ਮਾਡਲ ਹੈ।
ਦੇ ਗਿਆ ਕੋਈ ਨਾ। ਚਲੋ ਬਸ ਇਹ ਕਰੋ।
ਕਰੰਟ ਮੈਂ ਕਿੰਨੇ ਕੱਟ
ਚਾਹ ਪੀ। ਇਹ ਮਰੋੜ ਮੈਂ ਕਿਹਾ ਇਹਦੇ ਨਾਲ ਦਾ ਹਿੱਸਾ ਲੈਂਦੀ ਬੈਠੇ ਸੀ।
ਉਹ ਫੀਡਰ ਆ।
ਇਹਦੇ ਨਾਲ ਦਾ ਹਿੱਸਾ ਲੈਂਦੀ ਬੈਠੇ ਸੀ।
ਪੰਮੇ ਤੇ ਚਾਹ ਪਈ।
ਉਹ ਪਿਆ ਸੀ ਦੁਕਾਨ ਵਿੱਚ।
ਹਾਂ ਲੱਖਾ। ਆ ਫੱਟੀ ਖੋਲਣ ਵਾਲੀ ਹੈ।
ਕੈਮਰਾ ਅੱਗੇ ਬੰਦ ਕਰ ਦੇ।
ਬੰਦ ਕਰ। ਮੈਂ ਚਾਹ ਪੀਣ ਗਿਆ ਨਾ, ਉਹੀ ਗੋਰੀ ਦੇ ਦੋ ਤਿੰਨ ਲਾਈ ਬੈਠੇ, 4 ਵਜੇ ਨੇ ਨਾ। ਮੈਂ ਆਖਿਆ ਕੱਢੀ ਆਂਦੇ ਨੇ, ਪਤਾ ਕੀ ਕੱਢੀ ਆਂਦੇ ਨੇ।
ਤੂੰ ਆਖਾਂ ਨੇ ਵੀ ਕਾਰਾ ਕਰ ਦਿੱਤਾ ਬੰਦਾ,
ਹਾਂ, ਮੈਂ ਐਵੇਂ ਛੱਡੀ ਚਰੋਟੀ ਰੋਟੀ।
ਤੇ ਫਿਰ ਬਹਾਨਾ ਨੀ ਲਾਇਆ ਕੋਈ ਵੀ ਆਪਾਂ ਕੀ ਕਰਨਾ ਚਾਹੀਦਾ ਹੁਣ?
ਕਿਵੇਂ?
ਫਿਰ ਕੋਈ ਬਹਾਨੇ ਬੁਹਾਨੇ ਬਾਰੇ ਨਹੀਂ?
ਨਹੀਂ।
ਨਹੀਂ, ਇੰਨਾ ਹੈ ਵੀ ਲੱਖੀ ਦਾ ਪੇਟ ਥੋੜਾ ਜਿਹਾ ਘਟ ਜਾਏ ਤੇ ਉੱਥੇ ਗਿਆ ਤਾਂ ਨਾ ਭੱਜਣਾ ਪੈਣਾ ਕਿੰਨਾ ਮਗਰ ਇਹਦੇ।
ਇਹ ਆਪਾਂ ਬਣਾ ਲਏ ਇਹੋ ਚੀਜ਼, ਤੇ ਭੱਜਣ ਦੀ ਲੋੜ ਹੀ ਨਹੀਂ ਪੈਣੀ।
ਹੋਏ ਤਾਂ।
ਲੱਖੀ ਨੂੰ ਸਵੇਰੇ ਨਾਲ ਦੋ ਰੋਟੀਆਂ ਬਾਹਰ ਹੀ ਖਵਾ ਦਿਆ ਕਰੋ।
ਯਾਰ, ਇਹ ਹੁਣ ਤੇਰੇ ਤੇ ਆਲਸੀ ਹੋ ਗਿਆ, ਤੂੰ ਤਾਂ ਮਸ਼ੀਨ ਗਰੀਸ ਵੀ ਨਹੀਂ ਕਰਦਾ। ਤੂੰ ਵੀ ਬਣਾ ਮੇਰੀ ਬੰਦਾ। ਤੂੰ ਤਾਂ ਸਵੇਰੇ ਬੱਬੀ ਆਪ ਗਰੀਸ ਵੀ ਨਹੀਂ ਕਰਨਾ ਮਸ਼ੀਨ ਹੈ।
ਤੂੰ ਕਿੰਨੀ ਕਰਨਾ ਹੈ?
ਹਾਂ, ਵੀਰੇ ਉੱਠੇ ਤਾਂ ਸਾਫਾ ਝਾੜਨ ਲੱਗਾ ਬਹਿਣਾ ਇਹਨੇ ਉੱਤੇ ਮਸ਼ੀਨ ਬਾ। ਕਹ ਡੱਕਾ ਤੋੜਿਆ ਉੱਥੇ ਜਾ ਕੇ, ਇੰਨਾ ਮੈਨੂੰ ਦੱਸ ਇੱਕ ਵਾਰੀ।
ਡੱਕਾ ਕਿਹੜਾ ਹੁੰਦਾ, ਵਿਖਾ ਹਾਂ।
ਹੁਣ ਸਵੇਰ ਦਾ ਹੀ ਲੱਗੇ ਖੜੇ ਆ।
ਕੈਮਰਾਮੈਨ ਸਾਹਿਬ ਨੂੰ ਗੁਜ਼ਾਰਿਸ਼ ਸੀ ਵੀ ਕੈਮਰਾ ਇੱਧਰ ਰੱਖੋ।
ਮੈਂ ਇਧਰ ਆਇਆ, ਇਧਰ ਮੈਂ ਇੰਟਰਵਿਊ ਦਿੰਦਾ ਬਣਾ।
ਐਨਕ ਲਿਆ। ਇੱਕ ਰਾੜ ਲਿਆ, ਛੇਤੀ ਲਿਆ। ਲਿਆ, ਲਿਆ, ਲਿਆ ਜਲਦੀ।
ਹਾਂ। ਫੇਰ ਮੈਂ ਕਿਹਾ ਕਾਊਂਟਰ 'ਚ ਲੈ ਚੱਲ ਮਸ਼ੀਨ।
ਆ ਫੜੀ।
ਤਿੰਨ ਟੁੱਟ ਗਿਆ ਸੀ।
ਇਹਨੂੰ ਫੜੀ। ਕਿਵੇਂ?
ਫੇਰ ਮੈਂ ਕਾਊਂਟਰ 'ਚ ਹੀ ਲੈ ਚੱਲ।
ਤੇ ਵੱਢੇ ਕੋਈ ਨਹੀਂ ਜੇ?
ਉਹ ਵੱਢ ਤੇ ਆ ਗਿਆ ਸੀ।
ਮੈਨੂੰ ਕਿਉਂ ਦੱਸਿਆ ਤੁਸੀਂ?
ਕੀ?
ਵੀ ਆਹ ਕਾਰਾ ਕਰ ਲੈ।
ਤੈਨੂੰ ਦੱਸਿਆ, ਕੌਣ ਦੱਸਿਆ?
ਕਿਹਨੇ ਦੱਸਿਆ?
ਮੈਂ ਕੋਈ ਗੱਲ ਕੀਤੀ।
ਨਾ।
ਮੈਂ ਹਾਂ ਸ਼ਾਮ ਨੂੰ।
ਤੂੰ ਸ਼ਾਮ ਨੂੰ ਤੁਸੀਂ ਦੱਸਿਆ ਜੇ ਕਿ ਜਦੋਂ ਕੰਮ ਹੋ ਗਿਆ। ਇਹ ਕੰਮ ਪਹਿਲਾਂ ਦੱਸਣਾ ਸੀ ਤੁਸੀਂ। ਉਦੋਂ ਤੁਸੀਂ ਕਾਰਾ ਕੀਤੀ ਬੈਠੇ ਜੇ ਤੁਸੀਂ ਦੱਸਿਆ ਜੀ। ਲਿਆ ਦੁੱਗਲਾ।
ਰਾੜ ਹੀ ਲਈ ਇੱਕ।
ਲਾ ਤਾਂ ਇਹ ਫੜ ਕੇ। ਲਿਆ, ਲਿਆ ਜਲਦੀ। ਕਰੇ ਕੀ ਹੈ?
ਆ ਲੈ ਫੜ ਮੈਂ।
ਮੱਝਾਂ ਦਾ ਨਵਾ ਲੈਣਾ ਜਾਂਦਾ ਬੱਬੂ, ਨਵਾ ਲੈ ਮੱਝਾਂ।
ਆ ਫੜਿਆ।
ਕੈਮਰਾ ਸਿੱਧਾ ਫੜ ਕੇ ਰੱਖੀਂ, ਘੁਮਾਵੀਂ ਨਾ।
ਫੜ ਜਾ ਬੱਬੀ, ਮੈਂ
ਫੜ ਲੈ। ਲਿਆ ਫੀਤਾ ਫੜ ਤੈਨੂੰ।
ਇਧਰ ਸਾਫ਼ ਨਹੀਂ ਬਣਦੀ ਜੀ।
ਉਧਰ ਲਾਣੀ ਕਿੱਧਰ?
ਇਧਰ ਪਾਸੇ ਆ ਜਾ। ਇੱਥੇ ਲਾ। ਇਧਰ ਉਧਰ ਲਾ, ਉਹ ਲਾ। ਲਾ ਨਾਲ। ਹੋਰ ਨਾਲ ਕਰ। ਬਸ ਠੀਕ ਹੈ, ਛੱਡ ਦੇ।
ਇਹ ਕਿੱਲੀ ਇਹਦੇ ਵਿੱਚ ਹੀ ਪੂਰੀ ਕਰਾਂਗੇ।
ਓਏ ਫੜ ਇਹਨੂੰ, ਪਰਾਂ ਕਰ। ਇਹ ਟੇਢਾ ਕਰਤਾ ਤੈਨੂੰ, ਲਿਆ ਮੈਂ ਨਹੀਂ ਆਉਣਾ ਫਿਰ। ਫੜ ਮਿਣ। ਆਉਣ ਦੇ। ਬਸ ਠੀਕ ਹੈ, ਛੱਡ ਦੇ। ਫੜੀਂ ਕੁ ਚੀਜ਼ ਹੈ, ਪਰਲਾ ਪਾਸਾ ਉੱਚਾ ਲੱਗਾ, ਉੱਠਣਾ ਪੈਣਾ। ਫੜੀਂ। ਕੈਮਰਾਮੈਨ, 1 ਮਿੰਟ, ਕੈਮਰਾ ਬੰਦ ਕਰ ਦੋ।
ਆਪਾਂ ਜੀ ਇਹ ਪਲਟਾ ਤਿਆਰ ਕਰ ਰਹੇ ਹਾਂ। ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਆਪਾਂ ਪਲਟਾ ਤਿਆਰ ਕਰ ਰਹੇ ਹਾਂ ਜੀ। ਦੇਖੋ ਜੀ, ਆਪਾਂ 2 ਫੁੱਟ ਇੱਧਰ ਰੱਖਿਆ ਤੇ ਰੱਖਿਆ ਜੀ ਆਪਾਂ 31 ਇੰਚ, 2 ਫੁੱਟ ਕਿੱਥੇ ਦਾ, 31 ਇੰਚ ਰੱਖਿਆ ਜੀ ਇੱਕ ਪਾਸੇ। ਇਹਦਾ ਮਤਲਬ ਹੈ ਜੇਕਰ ਆਪਾਂ ਇਹਨੂੰ ਤੁਹਾਨੂੰ ਦੱਸਦੇ ਹਾਂ, ਬਾਕੀ ਇੱਕ ਵਾਰੀ ਸਾਨੂੰ ਥੋੜ੍ਹਾ ਕੱਢ ਲੈਣ ਦੇ। ਪਲਟਾ ਫੜਦਾ। ਤਾਰ ਕੇ ਫੜ ਦੇਖਦਾ। ਉਹ ਤਾਂ ਚੁੱਕ ਲੈਣਾ ਮਾੜੀ ਜਿਹੀ। ਪਕੜ ਪਕੜ। ਜੇਕਰ ਆਪਾਂ ਇਹਦਾ ਵੇਟ ਰੱਖਦੇ ਹਾਂ ਬਰਾਬਰ, ਵੀ ਜਿਵੇਂ ਇਹ ਹੈਗਾ ਦੂਜਾ ਟੋਟਲ 54 ਇੰਚ। ਜੇਕਰ ਸੈਂਟਰ ਰੱਖਦੇ ਹਾਂ ਤੇ ਸੈਂਟਰ 'ਚ ਇਹਨੇ ਕੰਮ ਨਹੀਂ ਕਰਨਾ। ਸੈਂਟਰ 'ਚ ਇਸ ਕਰਕੇ ਕੰਮ ਕਰਨਾ, ਸੈਂਟਰ ਹੋ ਗਿਆ ਨਾ ਤੇ ਫਿਰ ਜਿਹੜਾ ਮਾਲ ਡਿੱਗੂਗਾ ਤੇ ਉਹਦਾ ਫਿਰ ਸੈਂਟਰ 'ਚ ਹੋਇਆ ਤੇ ਓਨਾ ਹੀ ਅੱਗੇ ਹੋਊਗਾ, ਓਨਾ ਹੀ ਪਿੱਛੇ, ਫਿਰ ਇਹਦਾ ਕੋਈ ਹੱਲ ਨਹੀਂ ਹੋਣਾ, ਯਾਨੀ ਕਿ ਵਾਇਆ ਥੋੜ੍ਹਾ ਬਚੇਗਾ, ਇੰਨਾ ਮਾਲ ਬਚੂਗਾ ਇੰਨਾ ਕੁ। ਇਹਦਾ ਕੰਮ ਨਹੀਂ ਚੱਲਣਾ। ਆਪਾਂ ਇਸ ਕਰਕੇ ਆਹ ਚੀਜ਼ ਲੰਬਾਈ ਕਰਤੀ ਅੱਗੇ ਨੂੰ ਕਰਾਂਗੇ, ਛੋਟਾ ਪਾਸਾ ਲੰਬਾ ਪਿੱਛੇ ਕਰਾਂਗੇ, ਲੰਬੇ ਦਾ ਆਪਾਂ ਨੂੰ ਫਾਇਦਾ ਹੈ। ਤੇ ਬਾਕੀ ਤੁਹਾਨੂੰ ਆਪਾਂ ਪੂਰਾ ਦਿਖਾਉਂਦੇ ਹਾਂ ਵੀ ਕਿਹੜੇ ਤਰੀਕੇ ਨਾਲ ਲਾਉਣਾ ਚਾਹੀਦਾ। ਤੇ ਪਲਟੇ ਆਪਣੇ ਕੋਲ ਅੱਗੇ ਵੀ ਲਾਉਂਦੇ ਰਹੇ ਅਸੀਂ। ਇਹ ਨਿਰਾ ਨੁਕਸਾਨ ਦੀ ਜੜ੍ਹ ਇਹ ਹੈ ਪਲਟਾ, ਪੰਮੇ ਨੂੰ ਪਤਾ ਹੀ ਹੈ।
ਇਹ ਜਦੋਂ ਫਸ ਜਾਂਦਾ ਨਾ, ਇਹ ਫਸ ਜਾਂਦਾ ਨਾ, ਬੜਾ ਔਖਾ ਕੱਢੀਦਾ।
ਹੈਂ? ਕਿਹਨੂੰ, ਪਲਟੇ ਨੂੰ ਕਿ ਮਸ਼ੀਨ ਨੂੰ?
ਉਹ ਫਸ ਜਾਂਦਾ, ਫਿਰ ਗੰਦ ਜਿਹਾ ਵਿੱਚ ਹੁੰਦਾ, ਮੂੰਗੀ ਜਿਹੀ।
ਅੱਛਾ।
ਚਾਰ ਪੰਜ ਬੰਦੇ ਤੇ ਉਹਨਾਂ ਦੇ ਲਾਣੇ ਪੈਂਦੇ ਨੇ।
ਇਹ ਨਿਰੀ ਨਿਰੀ ਲੜਾਈ ਦੀ ਜੜ ਹੈ ਨਾ। ਇਹ ਡਰਾਈਵਰਾਂ ਨੂੰ ਡੋਬ ਵੀ ਦਿੰਦਾ, ਤਾਰ ਵੀ ਦਿੰਦਾ, ਹਨਾ?
ਹਾਂ।
ਇਵੇਂ ਗੱਲ ਹੈ ਨਾ?
ਜੇ ਲੱਗੀ ਜਾਵੇ, ਲੱਗੀ ਜਾਵੇ, ਜੇ ਪਲਟਾ ਲੱਗ ਗਿਆ।
ਮਗਰ ਬੰਦਾ ਨੂੰ ਭਜਾਉਂਦਾ ਹੀ ਬਹੁਤ ਹੈ।
ਇੱਕ ਬੰਦਾ ਤਾਂ ਮਗਰ ਰਹਿੰਦਾ ਹੈ।
ਉਹ ਗਿੜਕ ਜਿਹੀ ਨਾ ਲੱਗ ਪਿਆ ਵੀ ਕਿਤੇ। ਉਹ ਲਿਆ ਅਰਥ ਬਣਾਈਏ।
ਲੈ, ਨਹੀਂ ਬਣਾਇਆ।
ਨਾ। ਕਾਣਾ ਵੀ ਹੋਵੇ ਤਾਂ ਵੀ ਫਰਕ ਪਾ ਦਿੰਦਾ।
ਇਹ ਮਾਲ ਚੜਾ ਤੇ ਰੱਖ ਪਏ ਹੁੰਦੇ।
ਕਿੰਦੇ?
ਇੰਦੇ ਆ ਇੱਥੇ।
ਉਹ ਰੱਖਦੇ ਆ। ਛਾਣ ਨਾਲ ਹੀ ਕਢਾ ਜਾਣਾ।
ਇੱਥੇ ਹੱਥ ਬੰਦ ਹੋ।
ਪਰਾਂ ਚੁੱਕ ਉਧਰੋਂ। ਚੱਲ ਨੱਪੋ। ਚਲੋ, ਚਲੋ, ਚਲੋ। ਧਿਆਨ ਨਾਲ।
ਮੈਟ ਨਹੀਂ ਟੁੱਟ ਜਾਵੇ।
ਚਲੋ, ਚਲੋ, ਨੱਪੋ। ਹੋਇਆ ਨਹੀਂ ਸਿੱਧਾ।
ਨੱਪੋ ਮਾੜਾ ਜਿਹਾ। ਹੋ ਨਹੀਂ ਗਿਆ। ਨੱਪੋ ਹੋਰ। ਇੱਕ ਫੋਟੋ ਕਰ ਲਈ। ਨਹੀਂ, ਨਹੀਂ, ਬਸ, ਬਸ। ਚੁੱਕੋ ਨਾ।